ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਜਦੋਂ ਤੁਸੀਂ ਮੇਰੇ ਨਾਲ ਹੁਣੇ ਗੱਲ ਕਰ ਰਹੇ ਸੀਗੇ ਆ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ, ਤੁਸੀਂ ਬਹੁਤ ਵੱਡੀ ਗੱਲ ਜਿਹੜੀ ਆ ਉਹ ਦੱਸੀ ਆ, ਬੜੀ ਸਨਸਨੀਖੇਜ਼ ਖਬਰ ਆ ਬਈ ਤਰਨ ਤਾਰਨ ਤੋਂ ਸੰਦੀਪ ਸਿੰਘ ਸੰਨੀ ਜਿਹੜੇ ਆ ਉਹ ਚੋਣ ਲੜ ਸਕਦੇ ਆ, ਅੰਮ੍ਰਿਤਪਾਲ ਉਹਨਾਂ ਨੂੰ ਸਮਰਥਨ ਕਰਨਗੇ। ਸਭ ਤੋਂ ਪਹਿਲੀ ਗੱਲ। ਦੂਜੀ ਗੱਲ ਇਹ ਆ ਵੀ ਜਿੱਥੇ ਅੱਜ ਮੁੱਖ ਮੰਤਰੀ ਮਾਨ ਨੇ ਵੀ ਐਲਾਨ ਕਰ ਦਿੱਤਾ ਵੀ ਮੈਡੀਕਲ ਸਹੂਲਤਾਂ ਦਸ ਲੱਖ ਤੱਕ ਦਾ ਜਿਹੜਾ ਬੀਮਾ ਉਹ ਕੀਤਾ ਜਾਏਗਾ, ਉਹਦੇ ਵਾਸਤੇ ਵੀ ਉਹਨਾਂ ਨੇ ਤਰਨ ਤਾਰਨ ਚੁਣਿਆ ਤੇ ਨਾਲ ਚੁਣਿਆ ਉਹਨਾਂ ਨੇ ਬਰਨਾਲਾ, ਬਰਨਾਲਾ ਉਹਨਾਂ ਦਾ ਆਪਣਾ ਜ਼ਿਲ੍ਹਾ। ਤੇ ਤੀਜੀ ਵੱਡੀ ਖਬਰ ਭੱਟੀ ਸਾਹਿਬ ਇਹ ਹੈ ਵੀ ਸੂਬਾ ਸਰਹੰਦ, ਸੂਬਾ ਸਿੰਘ ਜਿਹਦੀ ਮੌਤ ਹੋ ਗਈ ਸੀ, ਉਹਦਾ ਸੰਸਕਾਰ ਕਿੱਥੇ ਹੋਇਆ, ਇਹਦੇ ਬਾਰੇ ਵੀ ਤੁਹਾਡੇ ਕੋਲ ਜਾਣਕਾਰੀ ਆ, ਇਹ ਵੀ ਤੁਹਾਡੇ ਤੋਂ ਸਮਝਦੇ ਆ। ਪਰ ਸਭ ਤੋਂ ਪਹਿਲਾਂ ਫਿਰ ਅੰਮ੍ਰਿਤਪਾਲ ਵਾਂਗੂ ਸੰਦੀਪ ਸੰਨੀ ਜਿਹੜਾ ਉਹ ਵੀ ਜੇਲ੍ਹ ਦੇ ਵਿੱਚੋਂ ਇਸ ਵਿਧਾਨ ਸਭਾ ਜਿਹੜੀ ਜ਼ਿਮਨੀ ਚੋਣ ਹੈ ਇਹਦੇ ਵਿੱਚ ਹਿੱਸਾ ਬਣਨਗੇ ਜੀ?
ਜਿੱਥੋਂ ਤੱਕ ਬਕਾਇਦਾ ਤੌਰ ਤੇ ਆਪਾਂ ਪਹਿਲਾਂ ਗੱਲ ਕਰ ਲਈਏ ਵੀ ਜਿਮਨੀ ਚੋਣ ਦੀ ਗੱਲ ਕਰ ਲਈਏ ਜਾਂ ਆਪਾਂ ਤਰਨਤਾਰਨ ਦੀ ਗੱਲ ਕਰ ਲਈਏ, ਉਹਦੇ ਵਿੱਚ ਕੁਝ ਲੋਕਾਂ ਦੇ ਵਿਚਾਰ ਨੇ ਵੀ ਜਿਹੜਾ ਸੰਦੀਪ ਸਿੰਘ ਸੰਨੀ ਆ ਉਹਨੂੰ ਤਰਨਤਾਰਨ ਤੋਂ ਉਮੀਦਵਾਰ ਬਣਾਇਆ ਜਾਵੇ। ਹੁਣ ਇਹ ਉਮੀਦਵਾਰ ਬਣਾਉਂਦੇ ਜਾਂ ਨਹੀਂ ਬਣਾਉਂਦੇ ਇਹ ਤੇ ਬਾਅਦ ਦੀ ਗੱਲ, ਲੇਕਿਨ ਲੋਕਾਂ ਦੀ ਮੰਗ ਇਹ ਹੈ ਕਿ ਉਹਨੂੰ ਉਮੀਦਵਾਰ ਬਣਾਇਆ ਜਾਵੇ। ਕੋਈ ਜਿੱਡੀ ਵੱਡੀ ਉਹਦੀ ਕੁਰਬਾਨੀ ਆ, ਉਸ ਕੁਰਬਾਨੀ ਨੂੰ ਵੇਖ ਕੇ ਉਹਨੂੰ ਉਮੀਦਵਾਰ ਬਣਾਇਆ ਜਾਵੇ। ਲੇਕਿਨ ਅਜੇ ਤੱਕ ਪਾਰਟੀ ਨੇ ਉੱਤੇ ਕੋਈ ਗੌਰ ਨਹੀਂ ਫਰਮਾਇਆ। ਉਮੀਦਵਾਰ ਬਣਾਉਣ ਦੀ ਗੱਲ ਤੇ ਜ਼ਰੂਰ ਚੱਲ ਪਈ ਉਹਦੀ ਕਿ ਬੀਬੀ ਸਤਵੰਤ ਕੌਰ ਤੇ ਬੀਬੀ ਪਰਮਜੀਤ ਕੌਰ ਖਾਲੜਾ ਉਹਨਾਂ ਦੇ ਨਾਂ ਪਹਿਲਾਂ ਚੱਲਦੇ ਸੀਗੇ ਤੇ ਦੋਵਾਂ ਬੀਬੀਆਂ ਨੇ ਨਾ ਕਰਤੀ ਕਿ ਅਸੀਂ ਇਲੈਕਸ਼ਨ ਨਹੀਂ ਲੜਨੀ। ਹੁਣ ਬਕਾਇਦਾ ਤੌਰ ਤੇ ਸੰਨੀ ਦਾ ਨਾਂ ਆਉਂਦਾ, ਸੰਨੀ ਵੀ ਸ਼ਾਇਦ ਇਲੈਕਸ਼ਨ ਲੜੇ ਨਾ ਲੜੇ, ਲੇਕਿਨ ਕੁਝ ਲੋਕਾਂ ਨੇ ਇਹ ਆਪਣੇ ਕਮੈਂਟ ਜ਼ਰੂਰ ਪਾਏ ਆ ਵੀ ਸੰਨੀ ਨੂੰ ਉੱਥੋਂ ਤਰਨਤਾਰਨ ਤੋਂ ਉਮੀਦਵਾਰ ਬਣਾਇਆ ਜਾਵੇ। ਪੰਥਕ ਹਲਕਾ ਵਾ, ਉਸ ਪੰਥਕ ਹਲਕੇ ਤੋਂ ਬਕਾਇਦਾ ਤੌਰ ਤੇ ਕੋਈ ਨਾ ਕੋਈ ਗੱਲ ਬਣ ਸਕਦੀ ਹੈ ਉਹਦੀ ਤੇ ਉਹ ਜਿੱਤ ਸਕਦਾ ਵਾ। ਇੱਥੋਂ ਤੱਕ ਵੀ ਲੋਕਾਂ ਦਾ ਝੁਕਾਅ ਇਹੋ ਜਿਹਾ ਹੈ। ਤੁਹਾਨੂੰ ਪਤਾ ਹੋਏਗਾ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਦਾ ਕੋਈ ਪ੍ਰਚਾਰ ਨਹੀਂ ਸੀਗਾ, ਕੋਈ ਗੱਡੀ ਨਹੀਂ ਸੀਗੀ, ਕੁਛ ਨਹੀਂ ਸੀ ਹੈਗਾ, ਕੋਈ ਪਾਰਟੀ ਨਹੀਂ ਸੀ। ਲੇਕਿਨ ਜਦੋਂ ਲੋਕਾਂ ਦਾ ਮੁਹਾਨ ਹੋ ਜੇ ਨਾ ਵੀ ਇਹ ਬੰਦਾ ਜਿਤਾਉਣਾ ਅਸੀਂ, ਫਿਰ ਉਹ ਅੱਗਾ ਪਿੱਛਾ ਘੁੰਮ ਕੇ ਵੇਖਦੇ ਸੀ।
ਇਸ ਕਰਕੇ ਇਸੇ ਤਰ੍ਹਾਂ ਹੀ ਉਹ ਸੋਚ ਲੋਕ ਸੋਚਦੇ ਸੀ ਵੀ ਸ਼ਾਇਦ ਭਾਈ ਜੇ ਸੰਦੀਪ ਸਿੰਘ ਸੰਨੀ ਇੱਥੋਂ ਬਣ ਜਾਏਗਾ ਤਾਂ ਉਹਦੀ ਬੇਲ ਵਗੈਰਾ ਹੋ ਜਾਏਗੀ, ਉਹ ਬਾਹਰ ਵੀ ਆ ਜਾਏਗਾ, ਉਹ ਇਹ ਮਹਿਸੂਸ ਕਰ ਰਹੇ ਹਨ
ਜੀ।
ਲੇਕਿਨ ਇਹ ਵੇਖੋ ਵੀ ਜੇ ਉਹ ਉੱਥੋਂ ਖੜਾ ਉਮੀਦ ਕਰਦੇ ਉਮੀਦ ਕਰਦੇ ਕਿ ਨਹੀਂ ਕਰਦੇ, ਲੇਕਿਨ ਇਹਦੇ ਨਾਲ ਡੰਕਾ ਜਿਹੜਾ ਇੱਕ ਹੋਰ ਜ਼ਰੂਰ ਵਜਾਤਾ ਮੁੱਖ ਮੰਤਰੀ ਸਾਹਿਬ।
ਪਰ ਭੱਟੀ ਸਾਹਿਬ, ਇਹਦੇ ਨਾਲ ਹੀ ਇੱਕ ਮੇਰਾ ਸਵਾਲ ਹੈ, ਇਹਦੇ ਨਾਲ ਪੂਰੇ ਪੰਜਾਬ ਦਾ ਮਾਹੌਲ
ਅਲੱਗ ਮੈਟਰ ਹੈ ਤੇ ਸੂਬੇ ਵਾਲੀ ਅਲੱਗ ਮੈਟਰ। ਸੂਬੇ ਨੂੰ ਲੋਕ ਜਿਹੜੇ ਨੇ ਕੋਈ ਬਹੁਤੀ ਬਹੁਤ ਉਹਦੇ ਹੱਕ 'ਚ ਨਹੀਂ ਸੀ ਹੈਗੇ।
ਹੂੰ
ਜਿਹੜੀ ਪਟਿਆਲੇ ਦੀ ਬਕਾਇਦਾ ਤੌਰ ਤੇ Punjab Police ex pension association ਆ, ਉਹਨਾਂ ਨੇ ਸਪੋਰਟ ਕੀਤੀ ਸੀ। ਉਹਨਾਂ ਕਿਹਾ ਸੀ ਸੂਬੇ ਨੇ ਜੋ ਕੀਤਾ ਠੀਕ ਕੀਤਾ, ਉਹਨੇ ਰਾਖੀ ਕਰਦੀ, ਅਸੀਂ ਉਹਦੇ ਹੱਕ 'ਚ ਖੜੇ ਹਾਂ। ਜਿਹੜੀ ਅੰਮ੍ਰਿਤਸਰ ਜਿਹੜੀ police ex serviceman police welfare association, ਉਹਨੇ ਕਹਿਤਾ ਨਾ ਇਹੋ ਜਿਹੇ ਬੰਦੇ ਦਾ ਅਸੀਂ ਜਿਹਨੇ ਹਿਊਮਨ ਰਾਈਟਸ ਦਾ ਉਲੰਘਣਾ ਕੀਤਾ ਉਹਦੇ ਨਾਲ ਉਹਦੇ ਨਾਲ ਨਹੀਂ ਖੜੇ ਸੀ। ਤੇ ਜੇ ਉਹਦੇ ਨਾਲ ਨਹੀਂ ਖੜੇ ਤੇ ਫਿਰ ਤੁਸੀਂ ਆਪ ਸਿਆਣੇ ਹੋ ਵੀ ਉਹਦਾ ਫਿਰ ਸਟੇਟ ਲੈਵਲ ਤੇ ਕਿਤੇ ਅਸਰ ਪਵੇਗਾ ਨਾ। ਕੱਲੇ ਇਹ ਨਹੀਂ, ਅੰਮ੍ਰਿਤਸਰ ਤਰਨਤਾਰਨ ਦੇ ਵਿੱਚ ਇੱਕ ਮੁੰਡਾ ਗੁਲਸ਼ਨ ਸੀਗਾ, ਗੁਲਸ਼ਨ ਕੁਮਾਰ ਪੰਡਤਾਂ ਦਾ ਮੁੰਡਾ ਸੀਗਾ, ਉਹ ਚੁੱਕਿਆ ਗਿਆ ਸੀ। ਉਹ ਚੁੱਕ ਕੇ ਬਕਾਇਦਾ ਤੌਰ ਤੇ ਉਹਦਾ ਪਿਓ ਚਮਨ ਲਾਲ, ਉਹਨੇ ਸੀਬੀਆਈ ਨੂੰ ਕੇਸ ਦਿੱਤਾ। ਜਸਵੰਤ ਸਿੰਘ ਖਾਲੜਾ ਜਿਹੜੀ ਕਮੇਟੀ ਬਣੀ ਉਹਨੂੰ ਆ ਕੇ ਮਿਲਿਆ, ਉਹਨਾਂ ਨੇ ਕੇਸ ਕੀਤਾ, ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਤੇ ਮਿਲ ਗਈਆਂ, ਲੇਕਿਨ ਉਹਦੇ ਪਿਓ ਨਹੀਂ ਵੇਖ ਸਕਿਆ। ਪਿਓ ਉਦੋਂ ਪਹਿਲਾਂ ਚੜ੍ਹਾਈ ਕਰ ਗਿਆ ਸੀ, ਕੋਈ ਕੇਸ ਲੰਮਾ ਬਣਾ ਲੰਮਾ ਖਿੱਚਿਆ ਗਿਆ ਸੀ। ਇਹਨਾਂ ਲੋਕਾਂ ਨੇ ਸਿਰਫ ਇਹ ਨਹੀਂ ਕੀਤਾ ਵੀ ਸਿਰਫ ਸਿੱਖਾਂ ਦੇ ਮੁੰਡੇ ਤੇ ਜੱਟਾਂ ਦੇ ਮੁੰਡੇ ਕੀਤੇ, ਇਹਨਾਂ ਨੇ ਜਿਹੜੀ ਸੀ ਤੇ ਉਹ ਪਰਿਵਾਰ ਤੇ ਕਦੀ ਵੀ ਸਪੋਰਟ ਨਹੀਂ ਕਰਨਗੇ ਇਹਨਾਂ ਦੀ, ਇਹੋ ਜਿਹੇ ਬੰਦੇ ਦੀ। ਇਸ ਕਰਕੇ ਜਿਹੜਾ ਸੂਬਾ ਸਰਹੰਦ ਆ ਉਹਦੇ ਬਾਰੇ ਸਾਨੂੰ ਅਗਲੀ ਇਨਫੋਰਮੇਸ਼ਨ ਜਿਹੜੀ ਮਿਲੀ ਉਹ ਵੀ ਸਾਂਝੀ ਕਰ ਲੈਣ ਨਾਲ ਹੀ ਆਪਾਂ। ਅਗਲੀ ਇਨਫੋਰਮੇਸ਼ਨ ਮਿਲੀ ਆ ਵੀ ਇਹ ਸੂਬਾ ਸਰਹੰਦ ਜਿਹੜਾ ਵਾ, ਇਹਦਾ ਇੱਕ ਮੁੰਡਾ ਹੈਗਾ, ਉਹ ਹੈਗਾ ਹੈਗਾ ਤੇ ਉਹ ਵਿਆਹਿਆ ਸੀਗਾ, ਇੱਕ ਬਲੀਕੀਆ ਹੁੰਦਾ ਸੀ ਤਰਲੋਕ ਚਕਵਾਲੀਆ, ਬਦਮਾਸ਼ ਸੀਗਾ। ਇਹ ਖੇਮਕਰਨ ਲੱਗੇ ਪਿੰਡ ਪੈਂਦਾ ਵਾ, ਅੱਜ ਕੱਲ੍ਹ ਇਸ ਦੁਨੀਆ ਤੇ ਨਹੀਂ। ਉਹਦੇ ਨਾਲ ਰਲ ਕੇ ਇਹਨਾਂ ਨੇ ਇੱਕ ਡੀਐਸਪੀ ਹੁੰਦਾ ਸੀ, ਇਹ ਤੇ ਸਾਰਿਆਂ ਰੱਜ ਕੇ ਲੁੱਟਿਆ ਲੋਕਾਂ ਨੂੰ, ਰੱਜ ਕੇ। ਤੇ ਚਕਵਾਲੀਏ ਦੀ ਕੁੜੀ ਸੀ ਤੇ ਸੂਬੇ ਦਾ ਮੁੰਡਾ ਸੀਗਾ, ਤੇ ਇਹਨਾਂ ਦੀ ਆਪਸ ਵਿੱਚ ਸ਼ਾਦੀ ਵੀ ਹੋਈ। ਸੂਬੇ ਦੀਆਂ ਦੋ ਕੁੜੀਆਂ ਤੇ ਇੱਕ ਮੁੰਡਾ, ਤੇ ਕੁੜੀਆਂ ਵਿਦੇਸ਼ ਚਲੀਆਂ, ਤੇ ਉਹ ਵਿਦੇਸ਼ ਤੋਂ ਆਉਣ ਤੋਂ ਬਾਅਦ ਉਹਦਾ ਸੰਸਕਾਰ ਵੀ ਕਰ ਦਿੱਤਾ ਕਿ ਅਸੀਂ ਦੱਸਦੇ ਕਿੱਥੇ ਕੀਤਾ ਗਿਆ। ਪਹਿਲਾਂ ਦੂਜੀ ਗੱਲ ਕਲੀਅਰ ਕਰ ਲਈ।
ਉਹ ਸੂਬੇ ਦਾ ਬਕਾਇਦਾ ਤੌਰ ਤੇ ਜਿਹੜਾ ਪੋਤਰਾ ਸੀ ਨਾ, ਸੂਬੇ ਦਾ ਪੋਤਰਾ ਤੇ ਤਰਲੋਕ ਚਲਾ ਕੇ ਦਾ ਦੋਹਤਰਾ ਤੇ ਨਾਲ ਤਰਲੋਕ ਦਾ ਪੋਤਰਾ, ਮਤਲਬ ਇੱਕ ਦੋਵਾਂ ਦਾ ਸਾਂਝਾ, ਇੱਕ ਸੂਬੇ ਦਾ ਪੁੱਤਰ ਹੋ ਗਿਆ, ਇੱਕ ਤਰਲੋਕ ਦਾ ਪੁੱਤਰ ਹੋ ਗਿਆ। ਇਹ ਦੋਵੇਂ ਗੱਡੀ 'ਚ ਜਾ ਰਹੇ ਸੀਗੇ ਤੇ ਇਹਨਾਂ ਕੋਲ ਵੈਪਨ ਸੀਗਾ ਤੇ ਗੱਡੀ ਬੁੜ ਗਈ ਤੇ ਵੈਪਨ ਚੱਲ ਪਿਆ ਤੇ ਉਹ ਸੂਬੇ ਦੇ ਪੋਤਰੇ ਦੀ ਰੀੜ੍ਹ ਦੀ ਹੱਡੀ 'ਚ ਲੱਗਾ।
ਓਹ।
ਉਹ ਬੈੱਡ ਤੇ ਅੱਜ ਕੱਲ੍ਹ। ਜਿਹੜਾ ਰੱਬ ਆ ਨਾ ਬੜਾ ਬੇਅੰਤ, ਕੁਦਰਤ ਬਹੁਤ ਬੇਅੰਤ, ਤਾਈਓ ਕਿਸੇ ਕਿਸੇ ਦਾ ਭਲਾ ਕਰਦੇ ਹੋ, ਬੁਰਾ ਨਾ ਕਰੋ ਕਿਸੇ ਦਾ। ਉਹਦੇ ਲੱਗਾ ਤੂੰ ਇਸ ਵੇਲੇ ਲੱਗਦੇ ਵੀ ਹਾਲ ਦੀ ਘੜੀ ਠੀਕ ਨਹੀਂ ਗਾ, ਲੇਕਿਨ ਉਹਦੇ ਨਾਲ ਹੀ ਇੱਕ ਪ੍ਰਗਟ ਸਿੰਘ ਸਮਰਾ ਹੁੰਦਾ ਸੀ,
ਹੂੰ।
ਖਾੜਕੂ ਸਿੰਘ ਹੁੰਦਾ ਸੀ, ਉਹ ਸ਼ਹੀਦ ਹੋ ਗਿਆ ਤੇ ਇਹ ਸੂਬਾ ਭਿੱਖੀਵਿੰਡ ਹੁੰਦਾ ਸੀ ਤੇ ਉਹਦੇ ਪਰਿਵਾਰ ਚੁੱਕ ਲਏ। ਇਹ ਜਾਂਦਾ ਉੱਥੇ ਤਰਲੋਕਾ ਬਦਮਾਸ਼ ਸੀਗਾ ਤੇ ਸੂਬਾ ਦੇ ਸਾਹਮਣੇ ਖੜੀ ਕਰਕੇ ਉਹਦੀ ਘਰਦੀ ਨੂੰ ਕਹਿੰਦਾ ਵੀ ਜੇ ਬਚਣਾ ਹੀ ਨਾ ਤੇ ਇਹਦੇ ਨਾਲ ਲੱਗ ਜਾ ਤੇ ਮੇਰੇ ਕੁੜਮ ਦੇ ਲੱਗ ਲੱਗ ਜਾ। ਉਹਦੀ ਵਿਚਾਰੀ ਮਜਬੂਰੀ ਬਣ ਗਈ, ਫਿਰ ਬੱਚੇ ਵੀ ਬਚਾਉਣੇ ਸੀ, ਆਪ ਵੀ ਬਚਾਉਣੇ ਸੀ। ਇੱਥੋਂ ਤੱਕ ਕਰਤੂਤਾਂ ਘੋਲਦੇ ਰਹੇ, ਇੱਥੋਂ ਤੱਕ ਕਿ
ਬਹੁਤ ਮਾੜੀ ਗੱਲ।
ਫਿਰ ਇਹਨਾਂ ਨੇ ਇੱਕ ਲੁਧਿਆਣੇ ਦੀ ਸੁਨਿਆਰਾ ਭਾਈਚਾਰੇ ਦੀ ਲੇਡੀ ਸੀ, ਨਾਲ ਉਹਦੇ ਦੋ ਬੱਚੇ ਸੀਗੇ, ਉਹ ਅੰਮ੍ਰਿਤਸਰ ਰੱਖੀ ਸੀ, ਸ਼ਰੇਆਮ ਰੱਖੀ ਸੀ ਕਿਤੇ ਤਰਲੋਕੇ ਨੇ। ਤੇ ਜੇ ਕਿਰਦਾਰ ਸੀ ਕਿਰਦਾਰ ਸੀ ਬਲੈਕੀਆਂ ਦਾ, ਸਮਗਲਰ ਦਾ ਕਿਰਦਾਰ ਸੀ ਉਹ। ਤੇ ਸੂਬੇ ਨੇ ਆਪਣਾ ਮੁੰਡਾ ਬਲੈਕੀਆਂ ਦੇ ਘਰ ਵਿਆਹਿਆ, ਸਮਗਲਰਾਂ ਦੇ ਘਰ ਵਿਆਹਿਆ। ਹੁਣ ਜਦੋਂ ਉਹਦੀ ਇਲਾਜ ਕਰਾਉਣ ਦੀ ਗੱਲ ਆਈ ਤੇ ਮੁੰਡੇ ਨੇ ਤੇ ਨੂੰਹ ਨੇ ਕਹਿਤਾ ਵੀ ਅਸੀਂ ਇਲਾਜ ਨਹੀਂ ਕਰਾ ਸਕਦੇ, ਤੁਸੀਂ ਕਰਾਓ। ਪੋਸਟਮਾਰਟਮ ਹੋ ਗਿਆ, ਲਾਸ਼ ਉਹਨਾਂ ਦੇ ਹਵਾਲੇ ਕਰਤੀ, ਉਹਦੀਆਂ ਕੁੜੀਆਂ ਵੀ ਵਿਦੇਸ਼ ਤੋਂ ਆ ਗਈਆਂ। ਅੰਮ੍ਰਿਤਸਰ ਦੇ ਵਿੱਚ ਬਕਾਇਦਾ ਤੌਰ ਤੇ ਮਹਿਤਾ ਰੋਡ ਦੇ ਉੱਤੇ ਉਹਨੇ ਇੱਕ ਕਾਫੀ ਜ਼ਮੀਨ ਮਲੀ ਆ, ਕਾਫੀ ਉਹਨੇ ਆਪਣਾ ਵੀਲਾ ਜਿਹਾ ਬਣਾਇਆ, ਉਹਦੇ ਖੁੱਲ੍ਹਾ ਬਣਾਇਆ, ਬਾਗ ਟਾਈਪ ਲਾਇਆ। ਤੇ ਤੁਹਾਨੂੰ ਇਹ ਪਤਾ ਹੋਏਗਾ ਅਜੀਤ ਸਿੰਘ ਸੰਧੂ ਦਾ ਸੰਸਕਾਰ ਵੀ ਉਹਦੇ ਬਾਗ 'ਚ ਹੋਇਆ ਸੀ, ਨਾ ਕਿ ਸ਼ਮਸ਼ਾਨ ਘਾਟ 'ਚ ਹੋਇਆ ਸੀ। ਤੇ ਇਹ ਵੀ ਇੱਥੇ ਜਿਹੜੀ ਜਗ੍ਹਾ ਖਾਲੀ ਸੀ ਇਹਦੀ ਕੋਠੀ ਦੇ ਕੋਲੇ, ਉੱਥੇ ਸੰਸਕਾਰ ਕੀਤਾ ਗਿਆ। ਉਹਨੂੰ ਜਗ੍ਹਾ ਨਹੀਂ ਦਿੱਤੀ ਕਿਸੇ ਸ਼ਮਸ਼ਾਨ ਘਾਟ ਨੇ ਵੀ ਭਾਈ ਇੱਥੇ ਸੰਸਕਾਰ ਕਰ ਲਓ। ਪਿੰਡ ਵਾਲਿਆਂ ਕਹਿ ਤਾ ਜਿੱਥੇ ਨਾ ਲੈ ਕੇ ਆਓ, ਬਹੁਤ ਵਿਰੋਧ ਆ, ਜੇ ਅਸੀਂ ਵੀ ਤੁਹਾਡਾ ਵਿਰੋਧ ਕਰਾਂਗੇ ਤੇ ਕੋਈ ਗੱਲ ਬਣਨੀ ਨਹੀਂ, ਫਿਰ ਪਿੰਡ ਨਹੀਂ ਲੈ ਕੇ ਗਿਆ।
ਇਹੋ ਜਿਹੀ ਇਹੋ ਜਿਹਾ ਮਰਨ ਵੀ ਕੀ ਹੋਇਆ ਦੱਸੋ ਪਹਿਲਾਂ ਤੁਸੀਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਪਿੰਡ ਜਿਹੜਾ ਨਾ ਸ਼ਮਸ਼ਾਨ ਘਾਟ, ਉਹ ਵੀ ਪੂਰਾ ਲਿਸ਼ਕਣਾ ਪੁਸ਼ਕਣਾ ਬਹੁਤ ਸੋਹਣਾ ਬਣਾ ਦਿੱਤਾ ਸੀ। ਤੇ ਜਦੋਂ ਉਹਦਾ ਉਦਘਾਟਨ ਕਰਨ ਗਿਆ ਸੀ ਪ੍ਰਕਾਸ਼ ਸਿੰਘ ਬਾਦਲ, ਤੇ ਕਹਿੰਦੇ ਯਾਰ ਇੰਨਾ ਸੋਹਣਾ ਸ਼ਮਸ਼ਾਨ ਘਾਟ ਵੇਖ ਕੇ ਤੇ ਮਰਨ ਨੂੰ ਜੀ ਕਰਦਾ। ਬਾਦਲ ਸਾਹਿਬ ਤੁਹਾਨੂੰ ਪਤਾ ਮਜ਼ਾਕੀ ਬੜੇ ਸੀ। ਹੁਣ ਜਿਹੜੇ ਬੰਦੇ ਨੂੰ ਪਹਿਲੀ ਗੱਲ ਤੇ ਪਰਿਵਾਰ ਨੇ ਲਾਸ਼ ਬੜੀ ਮੁਸ਼ਕਲ ਨਾਲ, ਸੰਸਕਾਰ ਤੇ ਨਹੀਂ ਗਿਆ, ਕੋਈ ਗੱਲ ਨਹੀਂ ਕੀ ਬਾਤ ਨਹੀਂ, ਤੇ ਉਹਦੇ ਘਰ ਦੇ ਵਿੱਚ ਸੰਸਕਾਰ ਕੀਤਾ ਗਿਆ ਤੇ ਬਾਕੀ ਕੀ ਰਹਿ। ਇੱਕ ਪੱਤਰਕਾਰ ਅਖਬਾਰ 'ਚ ਲਿਖਦਾ ਵੀ ਜਦੋਂ ਅਸੀਂ ਉਹਦੇ ਘਰ ਗਏ ਤਾਂ ਲੋਕਾਂ ਨੇ ਉਹਨੇ ਬੂਹੇ ਬੰਦ ਕਰ ਲਏ, ਸਾਡੇ ਨਾਲ ਗੱਲ ਹੀ ਨਹੀਂ ਕੀਤੀ।
ਆ ਹੁਣ ਜਦੋਂ ਗਏ ਜਦੋਂ
ਜੀ ਜੀ ਸਾਡੇ ਨਾਲ ਗੱਲ ਹੀ ਨਹੀਂ ਕੀਤੀ। ਪਰਸੋਂ ਦੀ ਗੱਲ ਆ, ਬਹੁਤੀ ਕਿਹੜੀ ਗੱਲ ਦੂਰ ਦੀ ਗੱਲ। ਮਤਲਬ ਇਹਨਾਂ ਨੂੰ, ਉਹਨਾਂ ਨੂੰ ਪਰਿਵਾਰ ਨੂੰ ਵੀ ਅਸੀਂ ਕਵਾਂਗੇ ਕੀ, ਦੱਸਾਂਗੇ ਕੀ ਇਹਨਾਂ ਨੂੰ, ਕੀ ਕਵਾਂਗੇ ਇਹਨਾਂ ਨੂੰ ਅਸੀਂ। ਹੁਣ ਆਉਂਦੇ ਆਪਾਂ ਮੁੱਖ ਮੰਤਰੀ ਸਾਹਿਬ ਤੇ ਫਿਰ ਆਨੇ ਵਾਲੀ ਥਾਂ ਤੇ ਜਿੱਥੋਂ ਤਰਨ ਤਾਰਨ ਸ਼ੁਰੂ ਕੀਤਾ ਸੀ।
ਅੱਛਾ, ਮੁੱਖ ਮੰਤਰੀ ਸਾਹਿਬ ਬਾਰੇ ਜਦੋਂ ਆਪਾਂ ਗੱਲ ਕਰਨੀ ਨਾ, ਆਪਾਂ ਇਹ ਵੀ ਕਰਨੀ, ਸ਼ਨੀਵਾਰ ਆਪਾਂ ਕਿੰਨੀ ਦੇਰ ਗੱਲਾਂ ਕਰਦੇ ਰਹੇ ਵੀ ਜਿਹੜੀ ਇੰਟਰਵਿਊਆਂ ਦੀ ਝੜੀ ਲਾਈ ਉਹਦੇ ਬਾਰੇ ਵੀ ਥੋੜਾ ਦੱਸਿਓ।
ਪਹਿਲੀ ਗੱਲ ਤੇ ਮੁੱਖ ਮੰਤਰੀ ਸਾਹਿਬ ਕੋਲ ਸਿਵਾਏ ਗੱਲਾਂ ਤੋਂ ਕੁਝ ਨਹੀਂ ਹੈਗਾ। ਗੱਲਾਂ ਦਾ ਕੜਾਹ ਜਿੰਨਾ ਮਰਜ਼ੀ ਬਣਾ ਲਏ, ਬਾਕੀ ਅੱਜ ਤੱਕ ਕੀਤਾ ਕੀ ਹੈ ਤੁਸੀਂ? ਸੋਲਾਂ ਮੈਡੀਕਲ ਖੋਲ੍ਹਣੇ ਸੀ, ਅਜੇ ਤੱਕ ਇੱਕ ਦਾ ਰੂਆ ਧੂਆ ਨਹੀਂ। ਜਿਹੜਾ ਤੁਸੀਂ ਮਸਤੂਆਣੇ ਖੋਲ੍ਹਣ ਦੀ ਗੱਲ ਕੀਤੀ ਸੀ, ਅੱਜ ਸਾਰੀ ਤੱਪੜ ਝਾਰੀ ਸ਼੍ਰੋਮਣੀ ਕਮੇਟੀ ਦੇ ਕਰਤੀ। ਵੇਖੋ ਜੀ, ਜ਼ਮੀਨ ਤੇ ਡੇਰੇ ਵਾਲਿਆਂ ਦੀ ਸਾਨੂੰ ਜ਼ਮੀਨ ਦੇ ਦਿੱਤੀ, ਅਸੀਂ ਬਕਾਇਦਾ ਕਰਤੀ, ਇਹਨਾਂ ਜਾ ਕੇ ਕੋਰਟ ਚੋਂ ਸਟੇ ਲੈ ਲਿਆ, ਸਾਡਾ ਕੰਮ ਰੁਕ ਗਿਆ। ਤੇ ਸਰਕਾਰ ਸੀ ਲਾਗੇ ਹੋਰ ਜ਼ਮੀਨ ਲੈ ਲੈਂਦੀ, ਕਿਉਂ ਨਹੀਂ ਲਈ ਅਜੇ ਤੱਕ? ਇਸ ਵਿੱਚ ਗੱਲਾਂ ਦਾ ਕੜਾਹ ਜ਼ਿਆਦਾ ਬਣਾਉਂਦੇ ਆ, ਕੰਮ ਕੁਮ ਘੱਟ ਹੀ ਕਰਦੇ। ਹੁਣ ਤੁਸੀਂ ਉਹ ਤੇ ਕੰਮ ਕੁਮ ਕੀ ਕਰ ਰਹੇ ਨਹੀਂ। ਹੁਣ ਇਹਨਾਂ ਨੇ ਇੰਨੀ ਗੱਲ ਕਹੀ ਵੀ ਅਸੀਂ ਇੱਕ ਪਰਿਵਾਰ ਦਾ ਦਸ ਲੱਖ ਦਾ ਬੀਮਾ ਕਰਵਾ ਰਹੇ। ਵੈਸੇ ਤੇ ਇਹਨੇ ਕਿਹਾ ਸੀ ਦੋ ਅਕਤੂਬਰ ਤੋਂ ਸ਼ੁਰੂ ਹੋ ਜਾ, ਮੈਨੂੰ ਉਮੀਦ ਨਹੀਂ ਦੋ ਅਕਤੂਬਰ ਤੋਂ ਸ਼ੁਰੂ ਹੋ ਗਿਆ। ਇਹਦੇ ਬਦਲੇ ਪੰਜ ਸੌ ਹਸਪੀਟਲ ਕਹਿੰਦੇ ਸਾਡਾ ਕੰਟਰੈਕਟ ਹੋ ਗਿਆ। ਇੱਕ ਪਰਿਵਾਰ, ਇੱਕ ਵਿਅਕਤੀ ਨਹੀਂ, ਇੱਕ ਪਰਿਵਾਰ। ਇੱਕ ਪਰਿਵਾਰ ਚ ਜੇ ਦੋ ਮੈਂਬਰ ਤਾਂ ਵੀ ਦਸ ਲੱਖ, ਜੇ ਚਾਰ ਮੈਂਬਰ ਤਾਂ ਵੀ ਦਸ ਲੱਖ, ਜੇ ਪੰਜ ਮੈਂਬਰ ਤਾਂ ਵੀ ਦਸ ਲੱਖ। ਜੇ ਪੰਜਾਹ ਪਚਵੰਜਾ ਲੱਖ ਪਰਿਵਾਰ ਹੈਗੇ ਨੇ, ਤੁਸੀਂ ਸਭ ਲੋਕ ਕਿੰਨਾ ਖਰਚਾ ਆਊਗਾ? ਹਰ ਲੋਕ ਤੇ ਬਿਮਾਰ ਨਹੀਂ ਹੁੰਦਾ, ਹਰ ਪਰਿਵਾਰ ਤੇ ਬਿਮਾਰ ਨਹੀਂ ਹੁੰਦਾ।
ਹੁਣ ਇਹਨਾਂ ਨੇ ਕਹਿਤਾ ਵੀ ਉਹਦੀ ਸ਼ੁਰੂਆਤ ਤਰਨ ਤਾਰਨ ਤੋਂ ਬਰਨਾਲੇ ਤੋਂ ਕਰ ਰਹੇ ਕਿ ਬਰਨਾਲਾ ਪੈਂਦਾ ਸੰਗਰੂਰ ਜ਼ਿਲ੍ਹੇ, ਸੰਗਰੂਰ ਜ਼ਿਲ੍ਹਾ ਇਹਨਾਂ ਦਾ ਆਪਣਾ ਜ਼ਿਲ੍ਹਾ, ਤੇ ਤਰਨ ਤਾਰਨ ਦੇ ਵਿੱਚ ਇਲੈਕਸ਼ਨ। ਇਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਉੱਥੇ ਕੋਈ ਨਾ ਕੋਈ ਇਹੋ ਜਿਹਾ ਸ਼ਗੂਫਾ ਜ਼ਰੂਰ ਛੱਡਣਾ ਵਾ ਜਿਹੜੇ ਲੋਕਾਂ ਨੂੰ ਪ੍ਰਭਾਵਿਤ ਕਰ ਸਕਣ।
ਪਰ ਭੱਟੀ ਸਾਹਿਬ, ਤੁਹਾਨੂੰ ਲੱਗਦਾ ਜਿਹੜੇ ਇਸ ਵੇਲੇ ਹਾਲਾਤ ਬਣੇ ਹੋਏ ਆ ਲੋਕ ਪ੍ਰਭਾਵਿਤ ਹੋ ਜਾਣਗੇ?
ਨਹੀਂ, ਲੋਕ ਤੇ ਬਹੁਤ ਸਿਆਣੇ ਨੇ, ਲੋਕ ਬਹੁਤ ਸਿਆਣੇ ਨੇ, ਲੋਕ ਆਪਣੀ ਮਨਮਰਜ਼ੀ ਕਰਦੇ ਆ। ਤੇ ਮੈਂ ਇਹ ਗੱਲ ਕਹਾਂ ਵੀ ਜੇ ਬਿਜਲੀ ਫ੍ਰੀ ਦੇ ਕੇ ਵੋਟਾਂ ਮਿਲਦੀਆਂ ਹੋਣ ਨਾ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੋ ਹਜ਼ਾਰ ਦੋ ਚ ਕਦੀ ਨਾ ਹਾਰਦੇ, ਕਿ ਉਹਨਾਂ ਆਉਂਦਿਆਂ ਕਿਸਾਨਾਂ ਦੀ ਬਿਜਲੀ ਮਾਫ ਕਰਤੀ, ਸਾਰੀ ਕਰਤੀ ਸੀ। ਬੜਾ ਵੱਡਾ ਹੋ ਗਿਆ, ਸਭ ਤੋਂ ਪਹਿਲਾਂ ਪੰਜਾਬ 'ਚ ਕੰਮ ਹੋਇਆ ਸੀ ਉਹ। ਬਾਅਦ 'ਚ ਜਦੋਂ ਹਰਿਆਣੇ ਨੇ ਕੀਤੀ, ਬਾਕੀ ਨੇ ਕੀਤੀ, ਵੱਖਰੀ ਗੱਲ, ਕਿਸਾਨਾਂ ਦੀ ਬਿਜਲੀ। ਇਸ ਕਰਕੇ ਇੱਥੇ ਇਹਨਾਂ ਨੇ ਸ਼ੁਰੂ ਕੀਤਾ ਵੀ ਦਸ ਲੱਖ ਦੀ ਉੱਥੇ ਸਾਡੀਆਂ ਟੀਮਾਂ ਬੈਠ ਜਾਣਗੀਆਂ, ਟੀਮਾਂ ਸ਼ੁਰੂ ਕਰ ਦੇਣਗੀਆਂ, ਸਾਡਾ ਉੱਥੋਂ ਸਾਰਾ ਜਿਹੜੀ ਸੀ ਰਜਿਸਟ੍ਰੇਸ਼ਨ ਕਰਨੀ, ਤੇ ਇਹ ਦਸ ਬਾਰਾਂ ਦਿਨ ਦਾ ਪ੍ਰੂਫ ਹੈਗਾ ਹੈਗਾ ਵਾ ਸਾਡਾ ਲੱਖ ਦਿੰਦੇ ਆ, ਪੂਰੀ ਪ੍ਰਕਿਰਿਆ ਪੂਰੀ ਕਰ ਲਈ ਜਾਊਗੀ। ਉਦੋਂ ਬਾਅਦ ਅਸੀਂ ਇੱਥੇ ਪੂਰੀ ਤਰ੍ਹਾਂ ਜਿਹੜਾ ਬਕਾਇਦਾ ਤੌਰ ਤੇ ਆਪਣਾ ਜਿਹੜਾ ਅਸੀਂ ਪ੍ਰਕਿਰਿਆ ਸ਼ੁਰੂ ਕਰਕੇ ਤੇ ਉਹਨਾਂ ਲੋਕਾਂ ਨੂੰ ਦਸ ਲੱਖ ਦਾ ਬੀਮਾ ਇੱਕ ਪਰਿਵਾਰ ਨੂੰ ਕੀਤਾ ਜੂ, ਆਪਣੇ ਸਾਲ ਜਦੋਂ ਜਦੋਂ ਮਰਜ਼ੀ ਇਲਾਜ ਕਰਾ ਸਕਣ। ਇਹਦੇ ਵਿੱਚ ਉਹਨਾਂ ਨੂੰ ਪਾਸਪੋਰਟ ਦੀ ਕਾਪੀ, ਆਧਾਰ ਕਾਰਡ ਦੀ ਕਾਪੀ, ਵੋਟਰ ਕਾਰਡ ਦੀ ਕਾਪੀ ਲੈ ਕੇ ਜਾਣੀ ਪਊਗੀ ਨਾਲ, ਉਹ ਰਜਿਸਟ੍ਰੇਸ਼ਨ ਹੋ ਗਈ ਉਹਨਾਂ ਦੀ।
ਹੂੰ।
ਉਹ ਕਹਿੰਦੇ ਜੇ ਰਜਿਸਟ੍ਰੇਸ਼ਨ ਨਹੀਂ ਹੋਈ ਨਾ,
ਹੂੰ।
ਤੁਸੀਂ ਹਸਪੀਟਲ ਪੁੱਜ ਗਏ, ਤੁਸੀਂ ਆਪਣਾ ਆਧਾਰ ਕਾਰਡ ਦੀ ਕਾਪੀ ਜਾਂ ਪਾਸਪੋਰਟ ਦੀ ਕਾਪੀ ਵਿਖਾ ਕੇ ਉੱਥੇ ਵੀ ਇਲਾਜ ਕਰਾ ਸਕਦੇ ਹੋ, ਕੋਈ ਗੱਲ ਨਹੀਂ, ਲੇਕਿਨ ਕਰਾਓ ਰਜਿਸਟ੍ਰੇਸ਼ਨ ਦੇ ਤੁਹਾਨੂੰ ਇੱਕ ਕਾਰਡ ਮਿਲ ਜੂਗਾ ਤੇ ਫਿਰ ਲੋਕਾਂ ਨੂੰ ਵੇਖਣ ਦੀ ਲੋੜ ਕੋਈ ਨਹੀਂ ਪਊਗੀ ਉਹਨਾਂ ਨੂੰ ਵੀ ਇਹ ਕੀ ਕਰਨਾ ਕੀ ਨਹੀਂ ਕਰਨਾ, ਕਾਰਡ ਦੇ ਤੇ ਸਭ ਕੁਝ।
ਇਹ ਹੋਏਗਾ ਭੱਟੀ ਸਾਹਿਬ ਇਲਾਜ ਸਰਕਾਰੀ ਹਸਪਤਾਲਾਂ 'ਚ?
ਨਹੀਂ ਨਹੀਂ, ਸਾਰੇ ਸਰਕਾਰੀ ਤੇ ਪੰਜ ਸੌ ਦੂਜੇ ਪੰਜ ਸੌ ਉਹਨਾਂ ਨੇ ਕਿ ਬਾਕੀ ਹਸਪੀਟਲ ਅਸੀਂ ਕੀਤੇ ਨੇ ਤੇ ਹਜ਼ਾਰ ਕਰਨਾ ਸਾਡਾ ਟੀਚਾ ਹੈਗਾ। ਤੇ ਜਿਹੜੀ ਆਪਾਂ ਗੱਲ ਪਹਿਲਾਂ ਕਰਦੇ ਹਾਂ,
ਹੂੰ।
ਜਿਹੜਾ ਇਹਨਾਂ ਨੇ ਨੀਂਹ ਪੱਥਰ ਰੱਖਿਆ ਸੀ ਮੈਡੀਕਲ ਕਾਲਜ ਦਾ, ਮੈਂ ਪੁੱਟ ਕੇ ਪਾਸੇ ਸੁੱਟਦਾ ਸੀ ਤੇ ਲੋਕਾਂ ਨੇ ਹਨੇਰੀ ਲਿਆਤੀ ਵੀ ਆਹ ਲਓ ਜੀ ਪਾਇਲਟ ਪ੍ਰੋਜੈਕਟ ਭਗਵੰਤ ਮਾਨ ਦਾ, ਅਗਲਾ ਨੀਂਹ ਪੱਥਰ ਰੱਖ ਕੇ ਪੂਰਾ ਸੁੱਟਤਾ। ਇਹਨਾਂ ਰਾਤੋਂ ਰਾਤ ਮੁੜ ਕੇ ਲਾ ਕੇ ਨਾ ਜੇਸੀਬੀ ਮਸ਼ੀਨ ਨਾਲ ਫੇਰ ਪੱਥਰ ਖੜਾ ਕੀਤਾ, ਫਿਰ ਖੜਾ ਕਰਕੇ ਉਹਦੇ ਘੇਰੇ ਘੇਰੇ ਫਿਰ ਮਿੱਟੀ ਮੁੱਟੀ ਪਾਈ, ਉਹਨੂੰ ਖੜਾ ਕੀਤਾ।
ਇਸੇ ਕਰਕੇ ਚਲੋ ਹਸਪੀਟਲ ਤੇ ਤੁਸੀਂ ਕੰਮ ਅਸੀਂ ਸੋਚਦੇ ਤੁਹਾਡਾ ਬੜਾ ਵਧੀਆ ਹੈਗਾ, ਜੇ ਕਰ ਰਹੇ ਹੋ ਬਹੁਤ ਵਧੀਆ ਕਰ ਰਹੇ ਹੋ, ਜੇ ਇਹ ਸਹੂਲਤ ਲੋਕਾਂ ਨੂੰ ਮਿਲ ਜੇ ਤੇ ਮਾੜੀ ਨਹੀਂ ਚੰਗੀ ਗੱਲ ਹੈ, ਕਿਉਂਕਿ ਇਹਨਾਂ ਨੇ ਕਿਹੜੀ ਘਰੋਂ ਦੇਣਾ ਹੈ, ਤਾਂ ਲੋਕਾਂ ਦੇ ਪੈਸੇ ਹੈ ਨਾ, ਘਰੋਂ ਤੋਂ ਕਿਸੇ ਦੇਣਾ ਕੁਛ ਨਹੀਂ ਗਾ ਜੀ। ਜੀ
ਸਾਹਿਬ, ਮਤਲਬ ਕਦੀ ਕਦੀ ਇਦਾਂ ਨਹੀਂ ਲੱਗਦਾ ਵੀ ਮੁੱਖ ਮੰਤਰੀ ਜਿਹੜੇ ਆ ਇਹ ਕੁਝ ਕਰਨਾ ਚਾਹੁੰਦੇ ਆ, ਫੰਡਸ ਦੀ ਕਮੀ ਹੈ, ਜਾਂ ਮਤਲਬ ਕੋਈ ਇਹਨਾਂ ਨੂੰ ਰੋਕ ਕੇ ਰੱਖਦਾ ਇਹਨਾਂ ਦੇ ਉੱਤੇ, ਮਤਲਬ ਇਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਕੋਈ ਡਿਸੀਜਨ ਨਹੀਂ ਲੈਣ ਦਿੰਦਾ? ਕਿਉਂਕਿ ਜਦੋਂ ਮੁੱਖ ਮੰਤਰੀ ਸਾਹਿਬ ਦੋ ਹਜ਼ਾਰ ਬਾਈ ਦੇ ਵਿੱਚ ਉਹ ਤੋਂ ਪਹਿਲਾਂ ਚੋਣ ਪ੍ਰਚਾਰ ਕਰ ਰਹੇ ਸੀ, ਗੱਲਾਂ ਬਹੁਤ ਸੀਗੀਆਂ ਤੇ ਉਹ ਜ਼ਮੀਨੀ ਪੱਧਰ ਤੇ ਤਾਂ ਦਿਖਾਈ ਨਹੀਂ ਦਿੰਦੀਆਂ।
ਜੀ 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 ਨਹੀਂ ਦੇਣੀ, ਨਹੀਂ ਦੇਣੀ, ਨਹੀਂ ਦੇਣੀ, ਬਿਲਕੁਲ ਸਹੀ ਨਹੀਂ ਦੇਣੀ।
ਪਰ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਮਾਨ ਸਾਹਿਬ ਐਵੇਂ ਹਵਾ 'ਚ ਗੱਲਾਂ ਕਰਦੇ ਆ।
ਕਹਿ ਸਕਦੇ ਹਾਂ ਜੀ, ਕਿਉਂ ਨਹੀਂ ਕਹਿ ਸਕਦੇ। ਇਹ ਲੋਕ ਲੋਕਾਂ ਦੇ ਕਸ਼ਟ ਕੱਟਣ ਆਏ ਸੀ ਤੇ ਇਹਨਾਂ ਆ ਕੇ ਕਲੋਨੀਆਂ ਬਣਾਉਣੀ ਸ਼ੁਰੂ ਕਰਤੀਆਂ, ਕਸ਼ਟਾਂ ਤੋਂ ਕਲੋਨੀਆਂ ਬਣਾਉਣੀ ਸ਼ੁਰੂ ਕਰਤੀਆਂ। ਘਨੌਰ ਤੋਂ ਗੁਰਲਾਲ ਸਿੰਘ ਵਿਧਾਇਕ ਨੇ ਇਹਨਾਂ ਦੇ, ਉਹਨਾਂ ਇੱਕ ਮਹਲ ਜਾਂ ਹਵੇਲੀ ਲੈ ਕੇ ਨਾ ਮੁੱਲ ਉਹਦੇ ਕੋਲ ਆਪਣੇ ਕੋਲ ਕੈਪਟਨ ਅਮਰਿੰਦਰ ਸਿੰਘ ਦੇ ਭਰਾ ਕੋਲੋਂ ਉੱਥੇ ਕਲੋਨੀਆਂ ਕੱਟੀਆਂ, ਪੈਸੇ ਕਮਾਏ ਦੇ ਮੋਟੇ ਉੱਥੋਂ, ਕਸ਼ਟ ਨਹੀਂ ਕੱਟੇ ਲੋਕਾਂ ਦੇ। ਆਹ ਜਿਹੜਾ ਵਿਰਸਾ ਸਿੰਘ ਵਲਟੋਹਾ ਕਹਿੰਦਾ ਫਿਰਦਾ ਵੀ ਵੇਖੋ ਜੀ ਚਾਹੀਦਾ ਵੀ ਇਸੇ ਤਰ੍ਹਾਂ ਹੀ ਜਿਹੜੇ ਪ੍ਰਵਾਸੀ ਨੇ ਇਹਨਾਂ ਨੂੰ ਇੱਥੇ ਜ਼ਮੀਨ ਦੀ ਖਰੀਦਣ ਦਾ ਹੱਕ ਨਹੀਂ ਹੋਣਾ ਚਾਹੀਦਾ, ਇਹਨਾਂ ਨੂੰ ਘਰ ਖਰੀਦਣ ਦਾ ਹੱਕ ਨਹੀਂ ਹੋਣਾ ਚਾਹੀਦਾ। ਇਹ ਕੰਡੇ ਬੀਜੇ ਕਿਹਨੇ ਸੀ ਵਲਟੋਹਾ ਸਾਹਿਬ? ਇਹ ਕੰਡੇ ਤੁਸੀਂ ਬੀਜੇ ਸੀਗੇ। ਜਦੋਂ ਬਕਾਇਦਾ ਤੌਰ ਤੇ ਪੰਦਰਾਂ ਅਕਤੂਬਰ ਦੋ ਹਜ਼ਾਰ ਚੌਦਾਂ ਨੂੰ ਆਰ ਸੀ ਯਾਦਵ ਨੂੰ ਦੂਸਰੀ ਵਾਰੀ ਤੁਸੀਂ ਪੰਜਾਬ ਪ੍ਰਵਾਸੀ ਵੈਲਫੇਅਰ ਕਮਿਸ਼ਨ ਦਾ ਪ੍ਰਧਾਨ ਬਣਾਇਆ ਸੀ, ਇਹ ਤੁਸੀਂ ਬੀਜੇ ਸੀ। ਤੁਹਾਨੂੰ ਉਦੋਂ ਚੇਤਾ ਨਹੀਂ ਹੈ ਵੀ ਇਹ ਪ੍ਰੋਬਲਮ ਆ ਸਕਦੀ ਹੈ? ਵਲਟੋਹਾ ਸਾਹਿਬ, ਜੇ ਚੰਗੀ ਗੱਲ ਸੀ ਤੁਸੀਂ ਇਹ ਸੋਚ ਕੇ ਗੱਲ ਕਰਦੇ ਤੇ ਛੇ ਸੱਤ ਦੋ ਵਾਰੀ ਰਿਹਾ, ਛੇ ਸਾਲ ਦੀ ਟੈਨਿਓਰ ਸੀ ਉਹਦੀ। ਅੰਮ੍ਰਿਤਸਰ ਦੇ ਵਿੱਚ ਪੌਸ਼ ਏਰੀਏ 'ਚ ਕੋਠੀ ਹੈ, ਪੌਸ਼ ਏਰੀਏ 'ਚ ਮੇਰੇ ਖਿਆਲ ਜਿੱਥੇ ਘੱਟੋ ਘੱਟ ਦਸ ਲੱਖ ਨੂੰ ਮੇਰੇ ਖਿਆਲ ਇੱਕ ਗੱਜ ਜਗ੍ਹਾ ਹੋਣੀ, ਇੰਨੀ ਮਹਿੰਗੀ ਮਹਿੰਗੀ ਜਗ੍ਹਾ ਉੱਥੇ ਹੈਗੀ। ਇਸ ਕਰਕੇ ਵਲਟੋਹਾ ਸਾਹਿਬ ਨੇ ਤੇ ਇੰਨੀ ਗੱਲ ਕਹਿ ਕੇ ਕੰਮ ਸਾਰ ਲਿਆ, ਪਰ ਮੈਂ ਸੋਚਦਾ ਵੀ ਜੇ ਕਿਤੇ ਉਦੋਂ ਬਾਦਲ ਸਾਹਿਬ ਨੇ ਕੰਡੇ ਦਾ ਬੀਜੇ ਹੁੰਦੇ ਤੇ ਅੱਜ ਸ਼ਾਇਦ ਅੱਜ ਕੰਡੇ ਚੁੱਕਣ ਦੀ ਲੋੜ ਨਾ ਪੈਂਦੀ। ਪਰ ਮੈਂ ਇੱਥੇ ਥੋੜ੍ਹਾ ਜਿਹਾ ਡਿਫਰ ਕਰ, ਸਾਨੂੰ ਪ੍ਰਵਾਸੀ ਭਜਾਓ ਤੇ ਪੰਜਾਬ ਬਚਾਓ ਨਹੀਂ, ਅਪਰਾਧੀ ਭਜਾਓ ਤੇ ਪੰਜਾਬ ਬਚਾਓ ਦੀ ਗੱਲ ਕਰਨੀ ਚਾਹੀਦੀ।
ਬਿਲਕੁਲ ਠੀਕ।
ਜਿਹੜੇ ਅਪਰਾਧੀ ਭਜਾਓ ਇੱਥੋਂ। ਬਹੁਤ ਸਾਰੇ ਲੋਕ ਉਹਨੇ ਦੂਜੇ ਸੂਬਿਆਂ 'ਚ ਕ੍ਰਾਈਮ ਕਰਕੇ ਦੂਜੇ ਸੂਬੇ ਜਾ ਕੇ ਆਪਣਾ ਕਾਰੋਬਾਰ ਕਰੀ ਜਾਂਦੇ, ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਕੌਣ ਕੌਣ ਨਹੀਂ।
ਅੱਜ ਤੁਸੀਂ ਕਹਿੰਦੇ ਹੋ ਵੀ ਅਸੀਂ ਪਿੰਡਾਂ 'ਚ ਵੜਨ ਨਹੀਂ ਦੇਣਾ ਜੀ, ਘਰਾਂ 'ਚ ਰਹਿਣ ਨਹੀਂ ਦੇਣਾ ਜੀ, ਕਿਰਾਏ ਤੇ ਮਕਾਨ ਨਹੀਂ ਦੇਣਾ ਜੀ, ਅਸੀਂ ਲੈ it is a very sad. ਸਾਡੇ ਭਾਰਤ ਦੇ ਕਾਨੂੰਨ ਦੇ ਮੁਤਾਬਕ ਤੇ ਹੈ ਨਾ। ਮੈਂ ਤਾਂ ਅੱਜ ਵੀ ਕਹਿੰਦਾ ਸਾਡੇ ਜਿਹੜੇ ਹੈਗੇ ਨਾ ਉਹ ਸੁਖਪਾਲ ਸਿੰਘ ਖਹਿਰਾ, ਸੁਖਪਾਲ ਸਿੰਘ ਖਹਿਰਾ ਨੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਪ੍ਰਾਈਵੇਟ ਬਿੱਲ ਲਿਆਉਣ ਦੀ ਕੋਸ਼ਿਸ਼ ਕੀਤੀ ਤੇ ਉਹਦੀ ਕਾਪੀ ਸਪੀਕਰ ਨੂੰ ਦਿੱਤੀ, ਪੜ੍ਹ ਲਓ। ਤੇ ਸਪੀਕਰ ਨੇ ਉਸ ਬਿੱਲ ਦੀ ਪ੍ਰਸ਼ੰਸਾ ਕੀਤੀ ਸੀ ਵੀ ਤੁਹਾਡਾ ਬਿੱਲ ਬਹੁਤ ਵਧੀਆ ਹੈਗਾ। ਤੇ ਬਿੱਲ ਕੀ ਸੀਗਾ ਵੀ ਜਿਹੜੇ ਪ੍ਰਵਾਸੀ ਆ ਇਹਨਾਂ ਤੇ ਬਾਕੀ ਅੱਠ ਸਟੇਟਾਂ ਨੇ ਸਾਡੇ, ਜਿਹਦੇ ਵਿੱਚ ਹਿਮਾਚਲ ਵੀ ਆਉਂਦੀ ਆ, ਹਰਿਆਣਾ ਵੀ ਆਉਂਦੀ ਆ, ਰਾਜਸਥਾਨ ਵੀ ਆਉਂਦੀ ਆ, ਉੱਤਰਾਖੰਡ ਵੀ ਆਉਂਦੀ ਆ, ਮੱਧ ਪ੍ਰਦੇਸ਼ ਵੀ ਆਉਂਦੀ ਆ, ਗੁਜਰਾਤ ਵੀ ਆਉਂਦੀ ਆ, ਦੋ ਸਟੇਟਾਂ ਹੋਰ ਨੇ ਮੈਨੂੰ ਯਾਦ ਨਹੀਂ ਕਿਹੜੀਆਂ ਹੈਗੀਆਂ। ਇਹਨਾਂ ਸਟੇਟਸ ਦੇ ਵਿੱਚ ਤੁਸੀਂ ਜਾ ਕੇ ਕਿਤੇ ਵੀ ਕੋਈ ਜ਼ਮੀਨ ਜਾਇਦਾਦ ਨਹੀਂ ਲੈ ਸਕਦੇ। ਰਾਜਸਥਾਨ ਦੇ ਵਿੱਚੋਂ ਕਹਿੰਦੇ ਘੱਟੋ ਘੱਟ ਸੱਤ ਸਾਲ ਦਾ ਤੁਹਾਡੇ ਕੋਲ ਰਾਜਸਥਾਨ ਦਾ ਰਹਿਣ ਦਾ ਸਰਟੀਫਿਕੇਟ ਹੋਣਾ ਚਾਹੀਦਾ, ਸੱਤ ਸਾਲ ਦਾ। ਤੁਹਾਨੂੰ ਉੱਥੋਂ ਦਾ ਮੇਅਰ ਲਿਖ ਕੇ ਦੇਵੇ, ਤੁਹਾਨੂੰ ਸਰਪੰਚ ਲਿਖ ਕੇ ਦੇਵੇ ਵੀ ਸਾਡੇ ਪਿੰਡ ਵਿੱਚ ਰਿਹਾ। ਉਸ ਤੋਂ ਇਲਾਵਾ ਫਿਰ ਪਰਮਾਨੈਂਟ ਤੁਹਾਨੂੰ ਇੱਕ ਜਗ੍ਹਾ ਤਿੰਨ ਸਾਲ ਰਹਿਣਾ ਪਊਗਾ ਤੇ ਫਿਰ ਤੁਹਾਨੂੰ ਉੱਥੇ ਜਾ ਕੇ ਤੁਹਾਡਾ ਆਧਾਰ ਕਾਰਡ ਤੇ ਰਾਸ਼ਨ ਕਾਰਡ ਬਣੂਗਾ ਰਾਜਸਥਾਨ ਦੇ। ਤੇ ਸਾਡੇ ਤੇ ਇਹ ਆ ਵੀ ਜਿਹੜਾ ਮਰਜ਼ੀ ਆਵੇ ਸੀ, ਸਾਡੇ ਪੋਲੀਟੀਕਲ ਲੀਡਰ ਵੋਟਾਂ ਦੀ ਖਾਤਰ ਮਿੰਟੋ ਮਿੰਟੀ ਕਾਰਡ ਵੀ ਬਣਾ ਦਿੰਦੇ ਨੇ, ਸਭ ਕੁਝ ਬਣਾ ਦਿੰਦੇ ਨੇ। ਉਹ ਮਿਹਨਤੀ ਲੋਕ ਨੇ, ਉਹ ਆਪਣਾ ਕੰਮ ਕਰੀ ਜਾਂਦੇ ਨੇ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੇ ਭਾਵੇਂ ਜੋ ਮਰਜ਼ੀ ਕਰੀ ਜਾਣ, ਲੇਕਿਨ ਮੈਨੂੰ ਲੱਗਦਾ ਕਿ ਉਹਨਾਂ ਦੇ ਕੋਲੇ ਗੱਲਾਂ ਦੇ ਕੜਾਹ ਬਣਾਉਣ ਤੋਂ ਸਿਵਾਏ ਅਜੇ ਕੁਝ ਦਿਖਾਈ ਨਹੀਂ ਦਿੰਦਾ। ਹੁਣ ਦੇਖੋ ਤੁਹਾਨੂੰ ਮੈਂ
ਨਹੀਂ, ਮੈਂ ਮੈਂ ਫੇਰ ਉੱਥੇ ਹੀ ਆਉਣਾ ਭੱਟੀ ਸਾਹਿਬ, ਮੈਂ ਫੇਰ ਉੱਥੇ ਹੀ ਆਉਣਾ। ਇਹ ਮੁੱਖ ਮੰਤਰੀ ਸਾਹਿਬ ਨੇ ਜਦੋਂ ਬਾਈ ਦੇ ਵਿੱਚ ਸਰਕਾਰ ਸੰਭਾਲੀ ਸੀਗੀ, ਉਸ ਵੇਲੇ ਗੱਲਾਂ ਬਹੁਤ ਸੀ, ਲੋਕੀ ਪ੍ਰਭਾਵਿਤ ਹੋਏ ਸੀ, ਇਸੇ ਕਰਕੇ ਬਾਨਵੇਂ ਸੀਟਾਂ ਮਿਲੀਆਂ ਸੀਗੀਆਂ। ਉਸ ਤੋਂ ਬਾਅਦ ਅਚਾਨਕ ਕੀ ਹੋਇਆ ਭੱਟੀ ਸਾਹਿਬ?
ਵੀ ਸਾਡੇ ਕੋਲ ਹੈ ਹੀ ਕੁਛ ਨਹੀਂ।
ਤੇ ਫਿਰ ਆਪਾਂ ਇਹ ਕਿੱਦਾਂ ਮੰਨ ਲਈਏ ਜਦੋਂ ਵੀਹ ਸੌ ਸਤਾਈ ਦੇ ਵਿੱਚ ਕੋਈ ਹੋਰ ਸਰਕਾਰ ਬਣੂਗੀ, ਕੋਈ ਬਦਲਾਅ ਵਾਲੀ ਸਥਿਤੀ ਆਊਗੀ ਤੇ ਖਜ਼ਾਨੇ ਦਾ ਹਾਲ ਤੇ ਫੇਰ ਇਹੋ ਰਹਿਣਾ,
ਪੰਜਾਬ ਬਿਲਕੁਲ ਰਹਿਣਾ ਨਹੀਂ, ਤੁਹਾਡੇ ਸਾਹਮਣੇ ਹੀ ਆ। ਕਰੀਬ ਕਰੀਬ ਛੇ ਕਿ ਸੱਤ ਸਾਲ ਰਿਹਾ ਸਾਡਾ ਮਾਨਯੋਗ ਮਨਪ੍ਰੀਤ ਸਿੰਘ ਬਾਦਲ, ਜਿਹੜਾ ਵਾ ਵਿੱਤ ਮੰਤਰੀ ਆ ਪੰਜਾਬ ਦਾ। ਉਹ ਕੀ ਕਹਿੰਦਾ ਹੁੰਦਾ ਸੀ? ਯਾਰ ਸਮਾਰਿਆ ਮੇਰੇ ਖਿਆਲ ਅੱਠ ਸਾਲ ਰਿਹਾ ਉਹ। ਕੀ ਕਹਿੰਦਾ ਹੁੰਦਾ ਸੀ ਉਹ?
ਖਜ਼ਾਨਾ ਖਾਲੀ ਆ।
ਹਜ਼ੂਰ ਖਜ਼ਾਨਾ ਖਾਲੀ, ਮੈਂ ਤੈਨੂੰ ਚਾਹ ਨਹੀਂ ਪਿਆ ਸਕਦਾ।
ਨਹੀਂ ਫਿਰ ਕਿਸੇ ਫਿਰ ਚਲੋ ਮਜ਼ਾਕ ਦੀ ਗੱਲ ਨਹੀਂ, ਫਿਰ ਉਹ ਸੱਚ ਹੀ ਬੋਲਦੇ ਹੋਣਗੇ।
ਉਹ ਭਾਈ ਬਿਲਕੁਲ ਸੱਚ ਬੋਲਦੇ ਜੀ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਲੇਕਿਨ ਮੈਂ ਇਹ ਗੱਲ ਦੱਸ ਦਿਆਂ, ਉੱਨੀ ਸੌ ਸਤਾਨਵੇਂ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜੋ ਤਨਖਾਹ ਸਰਕਾਰ ਬਣਦੀ ਹੈ ਨਾ, ਤੇ ਬਾਦਲ ਸਾਹਿਬ ਇਹ ਗੱਲ ਕਹਿੰਦੇ ਆ ਵੀ ਜਿਹੜੀ ਪਹਿਲੀ ਸਰਕਾਰ ਸੀ ਉਹ ਖਜ਼ਾਨਾ ਚੱਟ ਕਰ ਗਈ, ਚੱਟ ਹੀ ਕਰ ਗਈ।
ਲੇਕਿਨ ਜਦੋਂ ਆਪਣੀ ਦੋ ਹਜ਼ਾਰ ਸੱਤ ਗਈ ਸੀ, ਦੋ ਹਜ਼ਾਰ ਦੋ ਸਰਕਾਰ ਗਈ ਸੀ ਤੇ ਕੈਪਟਨ ਅਮਰਿੰਦਰ ਸਿੰਘ ਆ ਗਿਆ ਸੀਗਾ, ਉਹਨੇ ਕਿਹਾ ਸੀ ਸਰਕਾਰ ਖਜ਼ਾਨਾ ਖਾਲੀ ਕਰ ਗਈ ਤੇ ਬਾਦਲ ਕਹਿੰਦਾ ਉਹਨੂੰ ਕੰਮ ਕਰਨ ਦੀ ਇਜਾਜ਼ਤ ਨਹੀਂ ਹੈਗੀ, ਖਜ਼ਾਨਾ ਰੋਜ਼ ਭਰਦਾ ਤੇ ਰੋਜ਼ ਖਾਲੀ ਹੁੰਦਾ। ਇਹ ਗੱਲ ਬਿਲਕੁਲ ਠੀਕ ਹੈ, ਰੋਜ਼ ਪੈਸਿਆਂ ਦੇ ਖਜ਼ਾਨੇ ਸੀ, ਰੋਜ਼ ਵਰਤੇ ਜਾਂਦੇ ਨੇ। ਲੇਕਿਨ ਉਹਨੇ ਤੇ ਪੱਕਾ ਹੀ ਕਹਿ ਛੱਡਿਆ ਸੀ, ਕੋਈ ਬੋਰਡ ਲਿਖ ਕੇ ਲਾਇਆ ਸੀ ਵੀ ਹਜ਼ੂਰ ਮੈਂ ਤੁਹਾਨੂੰ ਚਾਹ ਨਹੀਂ ਪਿਆ ਸਕਦਾ ਵੀ ਖਜ਼ਾਨਾ ਖਾਲੀ ਹੈ ਜੀ।
ਚਲੋ ਦੇਖਦੇ ਹਾਂ ਕੀ ਬਣਦਾ। ਪਰ ਭੱਟੀ ਸਾਹਿਬ, ਸਵਾਲ ਫੇਰ ਉਹੀ ਆ ਬਈ ਹੁਣ ਜਿੱਦਾਂ ਤਰਨ ਤਾਰਨ ਦੀ ਜ਼ਿਮਨੀ ਚੋਣ ਹੁਣ ਸਿਰ ਤੇ ਆ ਪਈ ਹੈ ਤੇ ਸੰਨੀ ਸੰਦੀਪ ਸੰਨੀ ਹੋਣਾ ਦੀ ਆਪਾਂ ਗੱਲ ਕਰ ਲਈ, ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਉਹਨਾਂ ਨੂੰ ਵੀ ਐਨਸੀਬੀ ਨੋਟਿਸ ਭੇਜਣ ਨੂੰ ਫਿਰਦੀ ਆ, ਤੇ ਕਾਂਗਰਸ ਦੀ ਵੀ ਆਪਾਂ ਗੱਲ ਪਰਸੋਂ ਕੀਤੀ ਸੀਗੀ, ਤੇ ਭਾਜਪਾ ਦੀ ਗੱਲ ਕਰੀਏ ਮੈਂ ਕਹਿੰਦਾ ਥੋੜੀ ਜਿਹੀ ਇਹ ਤਰਨ ਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਭਾਜਪਾ ਕਿੱਧਰ ਨੂੰ ਫਿਰ, ਕਿ ਭਾਜਪਾ ਵੀ ਕੋਈ ਉਮੀਦਵਾਰ ਤਲਾਸ਼ ਰਹੀ ਹੈ?
ਨਹੀਂ, ਖੜਾ ਕੀਤਾ ਉਹਨੂੰ ਤਰਨ ਆਪਣਾ ਹਰਜਿੰਦਰ ਸਿੰਘ ਐਡਵੋਕੇਟ।
ਅੱਛਾ।
ਉਹਨਾਂ ਨੇ ਤੇ ਅਕਾਲੀ ਦਲ ਨੇ ਆਪਣੇ ਦੋਵਾਂ ਨੇ ਪਹਿਲਾਂ ਉਮੀਦਵਾਰ ਅਨਾਉਂਸ ਕਰ ਦਿੱਤੇ ਨੇ,
ਅੱਛਾ ਜੀ।
ਭਾਜਪਾ ਦਾ ਉਮੀਦਵਾਰ ਖੜਾ ਉੱਥੇ। ਲੇਕਿਨ ਇਹ ਆ ਵੀ ਆ ਜਿਹੜਾ ਪੁਨਰਗਠਿਤ ਅਕਾਲੀ ਦਲ ਤੇ ਵਾਰਸ ਪੰਜਾਬ ਅਕਾਲੀ ਦਲ ਜੇ ਇੱਕ ਮੰਚ ਤੇ ਇਕੱਠੇ ਹੋ ਕੇ ਇੱਕ ਉਮੀਦਵਾਰ ਦੇ ਦਿੰਦੇ ਆ ਤੇ ਇਹ ਪੂਰੀ ਫਾਈਟ ਦੇਣਗੇ।
ਪਰ ਭੱਟੀ ਸਾਹਿਬ ਅਗਰ ਅੱਛਾ ਚਲੋ ਇਹ ਵੀ ਗੱਲ ਮੰਨ ਲੈਂਦੇ ਹਾਂ, ਅਗਰ ਪੁਨਰ ਸੁਰਜੀਤ ਅਕਾਲੀ ਦਲ ਤੇ ਅੰਮ੍ਰਿਤਪਾਲ ਹੋਣੀ ਵਾਰਸ ਪੰਜਾਬ ਦੇ ਇਕੱਠੇ ਹੋ ਕੇ ਸੰਨੀ ਦਾ ਸਮਰਥਨ ਕਰ ਦਿੰਦੇ, ਸੰਦੀਪ ਸੰਨੀ ਦਾ,
ਕਰ ਦੇਣ, ਬਿਲਕੁਲ ਕਰ ਸਕਦੇ ਨੇ, ਕਰ ਸਕਦੇ ਨੇ। ਪਹਿਲਾਂ ਕੰਸੈਂਟ ਸੰਨੀ ਕੋਲ ਲੈਣੀ ਪਊਗੀ ਤੇ ਪਰਿਵਾਰ ਕੋਲ ਲੈਣੀ ਪਊਗੀ, ਫਿਰ ਪਾਰਟੀ ਦੋਵਾਂ ਕੋਲ ਲੈਣੀ ਪਊਗੀ ਵੀ ਕੀ ਸਮਰਥਨ ਕਰਦੇ ਕਿ ਨਹੀਂ ਕਰਦੇ ਤੁਸੀਂ।
ਪਰ ਲੋਕ ਏਦਾਂ ਨਹੀਂ ਸੋਚਣਗੇ ਵੀ ਸਾਡੇ ਹਲਕੇ ਦਾ ਐਮਪੀ ਪਹਿਲਾਂ ਹੀ ਜੇਲ੍ਹ ਦੇ ਵਿੱਚ ਆ, ਜਿਹੜਾ ਵਿਧਾਇਕ ਚੁਣਨਾ ਉਹ ਵੀ ਜੇਲ੍ਹ 'ਚ ਆ।
ਜੇ ਸਾਡੇ ਲੋਕਾਂ 'ਚ ਸੁਣਨ ਦੀ ਸ਼ਕਤੀ ਹੁੰਦੀ ਹੈ, ਸੋਚਣ ਦੀ ਸ਼ਕਤੀ ਹੁੰਦੀ ਤੇ ਅੰਮ੍ਰਿਤਪਾਲ ਨੂੰ ਕਿਉਂ ਬਣਾਉਂਦੇ ਫਿਰ? ਇਹ ਤੇ ਮੰਨਦੇ ਤੁਸੀਂ ਨਾ। ਸਾਡੇ ਤੇ ਇਹ ਚੀਜ਼ ਅਸੀਂ ਚੜ੍ਹਦੇ ਪਾਣੀ ਜਾਣਾ ਹਮੇਸ਼ਾ ਹੀ। ਅਸੀਂ ਕਦੀ ਵੀ ਸਮਝੌਤਾ ਧੱਕੇਸ਼ਾਹੀ ਦਾ ਨਹੀਂ ਕੀਤਾ, ਧੱਕੇਸ਼ਾਹੀ ਦਾ ਡਟ ਕੇ ਮੁਕਾਬਲਾ ਕੀਤਾ ਸਮਾਜ ਦੀ ਧਰਤੀ ਅੱਜ ਦੀ ਸ਼ੁਰੂ ਤੋਂ ਕੀਤਾ, ਸਿਕੰਦਰ ਪੋਰਸ ਤੋਂ ਕੀਤਾ। ਪੋਰਸ ਤੋਂ ਮੱਝ ਦਾ ਹੀ ਸੀ ਨਾ, ਜਿਹਨੇ ਜੇਲ੍ਹ ਨਹੀਂ ਕ੍ਰਾਸ ਕਰ ਦਿੱਤਾ ਸੀ ਆਪਣੇ ਨੂੰ, ਸਿਕੰਦਰ ਨੂੰ।
ਬਿਲਕੁਲ।
ਤੇ ਸਿਕੰਦਰ ਕਹਿੰਦਾ ਸੀ ਮੈਂ ਜਨਾਨ ਤੋਂ ਤੁਰਿਆ, ਮੈਨੂੰ ਕਿਸੇ ਰੋਕਿਆ ਨਹੀਂ, ਤੇ ਪਹਿਲਾ ਬੰਦਾ ਜਿਹਨੇ ਮੇਰਾ ਰਸਤਾ ਅੱਗੇ ਰਸਤਾ ਰੋਕ ਕੇ ਬਹਿ ਗਿਆ।
ਬਿਲਕੁਲ
ਜੀ
ਜੀ। ਭੱਟੀ ਸਾਹਿਬ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।